ਹਾਂਜੀ ਕਿਸਾਨ ਵੀਰੋ, ਅੱਜ ਰਾਤ ਵਾਲੇ ਝੱਖੜ ਕਰਕੇ ਕੁਝ ਗਲਾ ਖਰਾਬ ਹੋਣ ਕਰ, ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਨੂੰ ਪਤਾ ਵੀ ਕੱਲ੍ਹ ਰਾਤ ਝੱਖੜ ਆਇਆ ਸੀ ਜੋ, ਉਸ ਨਾਲ ਫਿਰ ਇਹ ਨਹਿਰ ਬਲੌਕ ਹੋ ਗਈ, ਜੋ ਕਿ ਅੱਜ ਤੋਂ ਪਿਛਲੇ 10-12 ਦਿਨ ਪਹਿਲਾਂ ਵੀ ਹੋਈ ਸੀ। ਤੇ ਉਹ ਉਸ ਦਿਨ ਵੀ ਅਸੀਂ ਨਹਿਰ ਬਹਾਲ ਕਰ ਲਈ ਸੀ ਤੇ ਅੱਜ ਵੀ ਤੁਹਾਡੇ ਸਾਹਮਣੇ ਵੇਖ ਲਓ ਵੀ ਨਹਿਰ ਦੇ ਹਾਲਾਤ ਵੇਖ ਲਓ। ਅਸੀਂ ਸਵੇਰ ਦੇ ਕੋਈ 2 ਘੰਟੇ 3 ਹੋ ਗਏ ਸਾਨੂੰ ਲੱਗਿਆਂ ਨੂੰ, ਤੇ ਨਾ ਹੀ ਕੋਈ ਪ੍ਰਸ਼ਾਸਨ ਇੱਥੇ ਪਹੁੰਚਿਆ ਤੇ ਨਾ ਹੀ ਕੋਈ ਪ੍ਰਸ਼ਾਸਨ ਦੀ ਸੁਵਿਧਾ ਹੈਗੀ ਸੀ। ਆਹ ਵੇਖ ਲਓ ਭਰਾਵੋ, ਸਾਡੀ ਇੱਕੋ ਮੰਗ ਰਹੀ ਆ ਨਹਿਰ ਮਹਿਕਮੇ ਨੂੰ ਤੇ ਜੰਗਲਾਤ ਮਹਿਕਮੇ ਨੂੰ, ਇਹ ਸੁੱਕੇ ਦਰਖਤਾਂ ਤੋਂ ਤੁਸੀਂ ਕੀ ਕਰਾਉਣਾ? ਕਿਉਂ ਕਿਸਾਨਾਂ ਨੂੰ ਮਾਰਦੇ ਜੇ? ਕਿਉਂ ਔੜ ਦੀਆਂ ਵਾਰੀਆਂ, ਮਈ ਜੂਨ ਦੀਆਂ ਵਾਰੀਆਂ ਕਿਉਂ ਖਤਮ ਕਰਦੇ ਜੇ? ਇਹਨਾਂ ਨੂੰ ਨਹੀਂ ਪੱਟਣਾ, ਤੁਸੀਂ ਸਾਨੂੰ ਦੇ ਦਿਓ, ਅਸੀਂ ਪੱਟ ਲਈਏ, ਲੈ ਜਾਈਏ ਪੱਟ ਕੇ। ਤੁਹਾਨੂੰ ਪਿਛਲੀ ਵਾਰੀ ਵੀ ਕਿਹਾ ਸੀ ਵੀ ਸੁੱਕੇ ਦਰਖਤਾਂ ਦੀ ਵਜ੍ਹਾ ਨਾਲ ਜਿੰਨਾ ਨਹਿਰ 'ਚ ਸਮਾਨ ਆ ਰਿਹਾ, ਸਾਰਾ ਸੁੱਕੇ ਦਰਖਤਾਂ ਦੀ ਵਜ੍ਹਾ ਆ। ਆਹ ਜਿੰਨਾ ਵੇਖ ਲਓ, ਸਭ ਸੁੱਕੇ ਦਰਖਤ ਆ, ਕੋਈ ਹਰੇ ਦਰਖਤ ਦਾ ਟਾਹਣਾ ਨਹੀਂ ਹੈਗਾ। ਇਹ ਮਹਿਕਮਾ ਚਾਹੁੰਦਾ ਕਿ ਕਿਉਂ ਇੰਨਾ ਨੁਕਸਾਨ ਕਰਦਾ ਕਿਸਾਨਾਂ ਦਾ? ਫਿਰ ਜੇ ਅਸੀਂ ਨਹਿਰ ਮਹਿਕਮੇ ਦੇ ਖਿਲਾਫ ਕੋਈ ਕਾਰਵਾਈ ਕਰਦੇ ਤਾਂ ਕੋਈ ਪ੍ਰੋਟੈਸਟ ਕਰਦੇ ਆ, ਫਿਰ ਇਹਨਾਂ ਨੇ ਕਹਿਣਾ ਸਾਨੂੰ ਦੱਸਿਆ ਨਹੀਂ। ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ, ਹੁਣ ਅਸੀਂ ਅੱਕੇ ਪਏ ਹਾਂ। ਅੱਗੇ ਅਸੀਂ 15 ਦਿਨ ਦਾ ਟਾਈਮ ਦਿੱਤਾ ਸੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਅਸੀਂ ਹਫ਼ਤੇ 10 ਦਿਨ ਦਾ ਟਾਈਮ ਦਿੰਦੇ ਹਾਂ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਲਦੀ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰੋ। ਜਿਹੜੀ ਆ ਅਜੇ ਤੱਕ ਨਹਿਰ ਸਾਡੇ ਕੋਲ ਸਾਫ਼ ਨਹੀਂ ਹੋਈ, ਗੰਦ ਬਹੁਤ ਜ਼ਿਆਦਾ ਅੜਿਆ ਹੋਇਆ ਆ। ਤੇ ਮੇਰੀ ਇੱਕੋ ਹੀ ਮੰਗ ਆ, ਜਲਦੀ ਤੋਂ ਜਲਦੀ ਪਹੁੰਚੋ ਤਾਂ ਜੋ ਆਪਾਂ ਨਹਿਰ ਨੂੰ ਚਾਲੂ ਕਰ ਸਕੀਏ।
ਕਿਸਾਨ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਲਦੀ ਤੋਂ ਜਲਦੀ ਇੱਥੇ ਤੂਤਾਂ ਝਾਲ ਤੇ ਪਹੁੰਚੋ। ਨਹਿਰ ਕਿਉਂਕਿ ਇਹ ਸਾਰੀ ਥੱਲੋਂ ਭਰੀ ਭਰੀ ਪਈ ਹੈ ਤੇ ਕਿਸਾਨ ਵੀਰ ਲੱਗੇ ਹੋਏ ਨੇ। ਜਲਦੀ ਤੋਂ ਜਲਦੀ ਤੂਤਾਂ ਝਾਲ ਤੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੂਤਾਂ ਝਾਲ ਤੇ ਪਹੁੰਚੋ। ਆਹ ਦੇਖੋ ਜੀ, ਨਹਿਰ ਤੈਰ ਚੁੱਕੀ ਹੈ। ਕਿਸੇ ਵਕਤ ਵੀ ਇਹ ਨਹਿਰ ਪਿੱਛੋਂ ਟੁੱਟ ਸਕਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਗਰੁੱਪਾਂ 'ਚ। ਕਿਸਾਨ ਵੀਰ ਆਪਣਾ ਜ਼ੋਰ ਅਜ਼ਮਾਇਸ਼ ਕਰੀ ਜਾਂਦੇ ਆ। ਤੂਤਾਂ ਝਾਲ ਤੋਂ ਇਹ ਜਿਹੜਾ ਰਾਤ ਮੀਂਹ ਹਨੇਰੀ ਕਰਕੇ, ਜਿਹੜਾ ਰਾਤ ਝੱਖੜ ਕਰਕੇ ਇਹ ਵਣ ਵਿਭਾਗ ਨੂੰ ਬੜੀ ਵਾਰ ਕਹਿ ਚੁੱਕੇ ਆ, ਲਿਖਤੀ ਵੀ ਦੇ ਚੁੱਕੇ ਆ ਕਿ ਇਹ ਸੁੱਕੇ ਦਰਖਤ ਪੱਟੇ ਜਾਣ, ਪਰ ਪ੍ਰਸ਼ਾਸਨ ਦਾ ਇਸ ਬੰਨੇ ਕੋਈ ਧਿਆਨ ਹੀ ਨਹੀਂਗਾ। ਫਿਰ ਕਹਿਣਗੇ ਕਿਸਾਨ ਯੂਨੀਅਨ ਧਰਨਾ ਲਾਉਂਦੀ ਹੈ, ਕਿਸਾਨ ਮਾੜੇ ਆ। ਅੱਜ ਆ ਦੇਖੋ, ਅੱਜ ਨਹਿਰਾਂ ਚੋਂ ਗੰਦ ਪ੍ਰਸ਼ਾਸਨ ਨਹੀਂ ਕੱਢਦਾ ਪਿਆ, ਇਹ ਵੀ ਕਿਸਾਨ ਯੂਨੀਅਨ ਹੀ ਕੱਢੀ ਜਾਂਦੀ ਹੈ। ਉਦੋਂ ਤਾਂ ਤੁਹਾਨੂੰ ਰੋਜ਼ ਕੋਈ ਨਾ ਕੋਈ ਟੌਂਟ ਮਾਰਦੇ ਜੇ ਵੀ ਕਿਸਾਨ ਮਾੜੇ ਆ, ਕਿਸਾਨ ਮਾੜੇ ਆ। ਆਹ ਕੰਮ ਤੁਹਾਡੇ ਐਮਐਲਏ ਕਰਦੇ ਪਏ ਆ ਕੇ? ਆ ਜਿਹੜੇ ਤੁਹਾਡੇ ਤੋਂ ਰੋਜ਼ ਵੋਟਾਂ ਮੰਗਣ ਆਉਂਦੇ ਪਿੰਡਾਂ 'ਚ, ਉਹ ਕਰਦੇ ਪਏ ਆ? ਆ ਜਿੰਨੇ ਵੋਟਾਂ ਹਰੇਕ ਪਿੰਡ ਦੇ ਵਿੱਚ ਲੀਡਰ ਨੇ, ਇਹਨਾਂ 'ਚ ਦੱਸੋ ਕਿਹੜਾ ਲੀਡਰ ਹੈ ਇੱਥੇ? ਉਹ ਵੋਟਾਂ ਮੰਗਣ ਵਾਲਿਆਂ ਨੂੰ ਨਹੀਂ ਪਤਾ ਲੱਗਿਆ? ਜੇ ਸਾਨੂੰ ਪਤਾ ਲੱਗ ਸਕਦਾ ਵੀ ਨਹਿਰ ਟੁੱਟਣ ਵਾਲੀ ਹੈ, ਪਰ ਉਹਨਾਂ ਦਾ ਕੰਮ ਆ ਵੋਟਾਂ ਮੰਗਣੀਆਂ, ਉਹਨਾਂ ਦਾ ਕੰਮ ਨਹੀਂ ਗਾ ਨਹਿਰਾਂ ਬਚਾਉਣਾ। ਪਰ ਤੁਸੀਂ ਤਾਂ ਕਹਿੰਦੇ ਕਿਸਾਨ ਵਿਹਲੇ, ਇਹ ਤਾਂ ਵਿਹਲੜ ਨੇ, ਇਹਨਾਂ ਨੂੰ ਕੋਈ ਮਤਲਬ ਹੈ? ਕਿੱਥੇ ਨੇ ਉਹ ਵੋਟਾਂ ਵਾਲੇ, ਉਹ ਪਾਰਟੀਆਂ ਵਾਲੇ, ਜਿਹੜੇ ਸਵੇਰ ਤੋਂ ਲੈ ਕੇ ਟੋਲੀਆਂ ਬਣਾ ਕੇ ਪਿੰਡਾਂ 'ਚ ਫਿਰਦੇ ਨੇ? ਤੁਸੀਂ ਨਹੀਂ ਪੁੱਛ ਸਕਦੇ ਉਹਨਾਂ ਨੂੰ ਵੀ ਜਦੋਂ ਨਹਿਰਾਂ ਦਾ ਕਿਸਾਨਾਂ ਨੂੰ ਪਤਾ ਲੱਗ ਜਾਂਦਾ ਹੈ, ਤੁਹਾਨੂੰ ਨਹੀਂ ਪਤਾ ਲੱਗਦਾ? ਤੁਸੀਂ ਕਿੱਥੇ ਗਵਾਚੇ ਰਹਿੰਦੇ ਜੇ? ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ, ਤਾਂ ਜੋ ਪ੍ਰਸ਼ਾਸਨ ਨੂੰ, ਇਹ ਜਿਹੜੀ ਪੰਜਾਬ ਸਰਕਾਰ ਨੂੰ ਪਤਾ ਲੱਗੇ ਵੀ ਜਿਹੜੇ ਆ ਸੁੱਕੇ ਦਰਖਤ ਨੇ, ਜਿਨ੍ਹਾਂ ਕਰਕੇ ਇਹ ਨਹਿਰਾਂ ਟੁੱਟਦੀਆਂ ਨੇ, ਇਹ ਪ੍ਰਸ਼ਾਸਨ ਇਹਨਾਂ ਨੂੰ ਚਿੱਠੀ ਕੱਢੇ, ਪੰਜਾਬ ਸਰਕਾਰ ਚਿੱਠੀ ਕੱਢੇ ਤੇ ਇਹ ਦਰਖਤ ਪਟਾਏ ਜਾਣ। ਆਹ ਦੇਖੋ ਨਹਿਰ ਦੇ ਹਾਲਾਤ ਦੌਲਤਪੁਰਾ ਮਾਈਨਰ ਦੇ। ਨਹਿਰ ਨਾ ਸੰਭਾਲੀਏ ਤੇ ਨਹਿਰ ਕਿਸੇ ਵਕਤ ਵੀ ਟੁੱਟ ਸਕਦੀ ਹੈ। ਟੁੱਟੇ ਬਾਅਦ ਤੁਹਾਨੂੰ ਸਭ ਨੂੰ ਚੇਤੇ ਆ ਜਾਂਦਾ ਆ। ਕਰਦੇ ਜੇ ਕਿ ਕਿਸਾਨ ਯੂਨੀਅਨ ਵਾਲੇ ਤਾਂ ਵਿਹਲੇ ਨੇ, ਇਹਨਾਂ ਨੂੰ ਕੰਮ ਹੀ ਧਰਨੇ ਲਾਉਣ ਜੋਗਾ ਆ।
ਪੱਟਿਆ ਗਿਆ ਯਾਰ, ਪੱਟਿਆ ਗਿਆ। ਚਾਰ ਪਾ ਲਾ, ਹਾਂ, ਥੋੜਾ ਥੋੜਾ ਕਰਕੇ ਨਿਕਲਦਾ। ਨਿਕਲਦੇ ਆ, ਸਭ ਸਵਾਦ ਲੈਣ ਵਾਲੇ ਆ। ਅੱਧੇ ਪਿੰਡ ਨੂੰ ਪਤਾ ਲੱਗ ਗਿਆ ਵੀ ਨਹਿਰ ਟੁੱਟਣ ਵਾਲੀ ਆ, ਪਰ ਮਰਿਆ ਇੱਥੇ ਕੋਈ ਨਹੀਂ। ਫਿਰ ਮਰਿਆ ਆਪਾਂ ਇਹ ਚਾਰ ਪੰਜ ਜਣੇ। ਸ਼ਰਮ ਕਰੋ ਕੋਈ ਮਾੜੀ ਮੋਟੀ।
ਕਿਸੇ ਵਕਤ ਵੀ ਨਹਿਰ ਟੁੱਟ ਸਕਦੀ ਹੈ।
ਪਿੰਦਰੀ ਲਿਆ ਜਲਦੀ।
ਫੜਾ, ਫੜਾ, ਫੜਾ ਭਾਈ।
ਭੱਜ ਕੇ ਲਿਆ।